ਖਿੱਚ ਕੇ ਰੱਖ ਸਾਬੀ ਮੁਕੰਦਪੁਰੀ। ਸਾਡੀਆਂ ਵੋਟਾਂ ਨਾਲ ਜੋ ਜਿੱਤੇ, ਅਸੀਂ ਹੱਕ ਉਹਨਾਂ ਨੂੰ ਦਿੱਤੇ। ਸਾਡੀਆਂ ਵੋਟਾਂ ਨਾਲ ਜੋ ਜਿੱਤੇ, ਅਸੀਂ ਹੱਕ ਉਹਨਾਂ ਨੂੰ ਦਿੱਤੇ। ਅਸੀਂ ਹੱਕ ਉਹਨਾਂ ਨੂੰ ਦਿੱਤੇ, ਹੱਕਦਾਰ ਹੀ ਬਦਲ ਦਿਓ। ਸੰਵਿਧਾਨ ਨੂੰ ਬਦਲਣ ਵਾਲੀ ਉਹ ਸਰਕਾਰ ਹੀ ਬਦਲ ਦਿਓ। ਸੰਵਿਧਾਨ ਨੂੰ ਬਦਲਣ ਵਾਲੀ ਉਹ ਸਰਕਾਰ ਹੀ ਬਦਲ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ। ਲੋਕ ਸਭਾ ਸੰਗਰੂਰ ਦੇ ਸੂਝਵਾਨ ਵੋਟਰਾਂ ਨੂੰ
ਲੰਘ ਜਾਓ, ਲੰਘ ਜਾਓ, ਲੰਘ ਜਾਓ, ਕੋਈ ਗੱਲ ਨਹੀਂ।
ਇਸ ਵਾਰ ਭਾਰਤ ਦੇ ਸੰਵਿਧਾਨ ਜੋ ਕਿ ਭਾਰਤ ਰਤਨ
ਤੇਰੇ ਦਿਆਂਗੇ ਠੋਕ ਕੇ। ਬਾਈ ਜੀ ਤੇਰੀ ਬੱਲੇ ਬੱਲੇ। ਬਾਈ ਜੀ ਤੇਰੀ ਬੱਲੇ ਬੱਲੇ। ਬਾਈ ਜੀ ਤੇਰੀ ਬੱਲੇ ਬੱਲੇ। ਬਾਈ ਜੀ ਤੇਰੀ ਬੱਲੇ ਬੱਲੇ।
ਇਹਨੂੰ ਮੋੜੂੰਗਾ, ਇਹਨੂੰ ਮੋੜਨਗੇ। ਪਾਣੀ ਪੂਣੀ ਪੀ ਲੈ, ਪਾਣੀ ਪੂਣੀ, ਪਾਣੀ ਪੀ ਲੈ।
ਜਿਵੇਂ ਕਿ ਕਾਂਗਰਸ
ਪੱਲਾ ਬਈ ਫੁੱਲ ਫੋਟਾ।
ਇਹਨਾਂ ਦੇ ਜਨਮਦਾਤਾ
ਹਾਰ ਪਾਉਣਗੇ, ਹਾਰ।
ਤਬਦੀਲੀਆਂ ਕੀਤੀਆਂ ਜਾ ਰਹੀਆਂ ਹਨ।
ਇੱਧਰ ਪਾ ਦੋ ਬੇਬੇ, ਇੱਕ ਦੋ।
ਓਏ ਆ ਜਾ ਬਾਈ, ਇੱਧਰ ਆ, ਇੱਧਰ ਆ, ਇੱਧਰ ਪਾਓ। ਕੋਈ ਕੋਈ ਕੋਈ।
ਲਿਆਓ, ਲਿਆਓ, ਲਿਆਓ।
ਇੱਧਰ ਆ, ਇੱਧਰ।
ਜਿੰਦਾਬਾਦ, ਜਿੰਦਾਬਾਦ। ਹਾਥੀ ਵਾਲਾ ਜਿੱਤੂਗਾ।
ਹਾਥੀ ਵਾਲਾ ਜਿੱਤੂਗਾ।
ਖਰਾਬ ਨਹੀਂ ਕਰਨਾ ਇਹ।
ਝੰਡੀ ਥੱਲੇ ਕਰ ਲਓ ਬਾਈ, ਝੰਡੀ ਥੱਲੇ ਕਰ ਲੈ।
ਝੰਡੀ ਥੱਲੇ ਕਰ ਲਓ, ਝੰਡੀ ਥੱਲੇ ਕਰ ਲਓ ਥੋੜ੍ਹੀ ਜਿਹੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਵੋਟ ਕਿਹਨੂੰ ਪਾਓਗੇ? ਹਾਥੀ ਨੂੰ। ਵੋਟ ਕਿਹਨੂੰ ਪਾਓਗੇ? ਹਾਥੀ ਨੂੰ। ਆ ਗਿਆ ਬਈ ਆ ਗਿਆ, ਹਾਥੀ ਵਾਲਾ ਆ ਗਿਆ! ਆ ਗਿਆ ਬਈ ਆ ਗਿਆ, ਹਾਥੀ ਵਾਲਾ ਆ ਗਿਆ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡੀਆਂ ਵੋਟਾਂ ਨਾਲ ਰਾਜਾ ਬਣਦਾ ਹੈ। ਪਹਿਲਾਂ ਸਾਡੀਆਂ ਸਾਰੀਆਂ ਮਾਵਾਂ ਭੈਣਾਂ ਨੂੰ ਪਤਾ ਸੀ, ਜਿਹੜਾ ਰਾਜਾ ਸੀ ਉਹ ਰਾਣੀ ਦੇ ਪੇਟੋਂ ਪੈਦਾ ਹੁੰਦਾ ਸੀ। ਪਰ ਬਾਬਾ ਸਾਹਿਬ ਨੇ ਸੋਚਿਆ, ਜਿਹੜੇ ਮੇਰੇ ਕਿਰਤੀ ਲੋਕ ਨੇ, ਇੱਕ ਮਜ਼ਦੂਰ ਕੁੜੀ ਦੇ ਪੇਟ ਚੋਂ ਪੈਦਾ ਹੋਏ ਨੇ, ਇਸ ਕਰਕੇ ਰਾਜੇ ਨਹੀਂ ਬਣ ਸਕਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸੰਘਰਸ਼ ਕਰਨਾ ਪਿਆ। ਹੁਣ ਰਾਜਾ ਵੋਟਾਂ ਨਾਲ ਬਣਦਾ ਹੈ, ਪਰ ਅਸੀਂ ਕਿਤੇ ਨਾ ਕਿਤੇ ਕਮਲੇ ਲੋਕ ਹੈ, ਭੋਲੇ ਲੋਕ ਹੈ, ਅਸੀਂ ਰਾਜਾ ਉਹਨਾਂ ਨੂੰ ਹੀ ਬਣਾਤਾ ਜਿਹੜੇ ਰਾਜੇ ਰਜਵਾੜਿਆਂ ਦੇ, ਜ਼ਗੀਰਦਾਰਾਂ ਦੇ ਰਿਸ਼ਤੇਦਾਰ ਨੇ। ਤੁਹਾਡੇ ਸਾਹਮਣੇ ਛੇ ਬੰਦੇ ਖੜ੍ਹੇ ਨੇ, ਪੰਜ ਪੰਜ ਬੰਦੇ ਰਜਵਾੜਿਆਂ ਦੇ ਘਰਾਂ 'ਚ ਪੈਦਾ ਹੋਏ ਨੇ, ਇੱਕ ਮਜ਼ਦੂਰਾਂ ਦੇ ਘਰਾਂ 'ਚ ਪੈਦਾ ਹੋਇਆ ਡਾਕਟਰ ਮੱਖਣ। ਡਾਕਟਰ ਮੱਖਣ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਜਿਹੜੇ ਪੰਜ ਰਜਵਾੜੇ ਨੇ, ਦੋ ਤਾਂ ਕੈਪਟਨ ਅਮਰਿੰਦਰ ਦੇ ਰਿਸ਼ਤੇਦਾਰ ਨੇ, ਜਿਹੜਾ ਤੁਹਾਡਾ ਮੁੱਖ ਮੰਤਰੀ ਰਿਹਾ ਦੋ ਵਾਰੀ, ਉਹਦੇ ਦੋ ਰਿਸ਼ਤੇਦਾਰ ਨੇ, ਜਿਹੜੇ ਦੂਜੇ ਨੇ ਅਕਾਲੀ, ਕਾਂਗਰਸ ਤੇ ਆਮ ਆਦਮੀ ਦੇ, ਉਹ ਵੀ ਰਜਵਾੜੇ ਨੇ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਤੁਸੀਂ ਇਸ ਵਾਰੀ ਡਾਕਟਰ ਮੱਖਣ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਤੁਹਾਨੂੰ 2-2 ਫੁੱਟ ਜ਼ਮੀਨ ਜ਼ਰੂਰ ਦੇਵਾਂਗੇ, ਕਿਉਂਕਿ ਸਾਡਾ ਨਾਅਰਾ ਹੈ, ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਯੂਪੀ ਦੇ ਵਿੱਚ ਸਾਡੀ ਚਾਰ ਵਾਰੀ ਸਰਕਾਰ ਬਣੀ, ਅਸੀਂ 3-3 ਏਕੜ ਜ਼ਮੀਨ ਦਿੱਤੀ ਔਰ ਇੱਥੇ ਜੇ ਤੁਸੀਂ ਸਾਡੀ ਸਰਕਾਰ ਬਣਾਓਗੇ ਤਾਂ ਅਸੀਂ ਤੁਹਾਨੂੰ ਜ਼ਮੀਨਾਂ ਦੇਵਾਂਗੇ, ਕਿਉਂਕਿ ਕੰਮ ਹੁੰਦਾ ਤਾਕਤ ਨਾਲ, ਤਾਕਤ ਆਉਂਦੀ ਹੈ ਵੋਟ ਨਾਲ। ਸਾਡਾ ਲਾਣਾ ਭੋਲਾ ਹੈ, ਇਹ ਕਹਿੰਦੇ ਤਾਕਤ ਤਾਂ ਕੇਜਰੀਵਾਲ ਨੂੰ ਦੇਵਾਂ, ਕਦੇ ਅਮਰਿੰਦਰ ਨੂੰ, ਕੰਮ ਤੁਸੀਂ ਕਰ ਦਿਓ। ਸਾਡੇ ਵੱਸ ਨਹੀਂ ਹੈਗਾ ਕੰਮ ਕਰਨਾ ਬਿਨਾਂ ਤਾਕਤ ਤੋਂ। ਸਾਨੂੰ ਤਾਕਤ ਦਿਓ, ਤਾਂ ਵੋਟਾਂ ਪਾਓ, ਤਾਂ ਤੁਹਾਡੇ ਜ਼ਰੂਰ ਕੰਮ ਕਰਾਂਗੇ। ਕਿਉਂਕਿ ਜਦੋਂ ਮਾਂ ਆਪਣੇ ਪੁੱਤ ਨੂੰ ਕਬੱਡੀ ਖੇਡਣ ਭੇਜਦੀ ਹੈ, ਉਹਨੂੰ ਚੂਰੀ ਖਵਾਉਂਦੀ ਹੈ, ਉਹਨੂੰ ਘਿਓ ਖਵਾਉਂਦੀ ਹੈ। ਜੇ ਸਾਨੂੰ ਤੁਸੀਂ ਮੋਦੀ ਨਾਲ ਘੁਲਾਉਣਾ ਹੈ, ਜੇ ਸਾਨੂੰ ਭਗਵੰਤ ਮਾਨ ਨਾਲ ਘੁਲਾਉਣਾ ਹੈ, ਅਸੀਂ ਚੂਰੀ ਨਹੀਂ ਖਾਂਦੇ, ਵੋਟਾਂ ਖਾਂਦੇ ਹਾਂ। ਜਿੱਦੇ ਤੁਸੀਂ ਸਾਨੂੰ ਵੋਟਾਂ ਚਾੜਤੀਆਂ, ਅਸੀਂ ਮੋਦੀ ਨੂੰ ਵੀ ਢਾਹ ਲਾਂਗੇ, ਭਗਵੰਤ ਮਾਨ ਨੂੰ ਵੀ ਢਾਹ ਲਾਂਗੇ, ਪਰ ਬਸ ਤੁਹਾਡੇ ਹੈ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤਕੜੇ ਹੋ ਕੇ ਉਹਨਾਂ ਨੂੰ ਕੁਝ ਕਰ ਸਕਦੇ ਹਾਂ। ਅੱਜ ਦਾ ਅਸੀਂ ਸਾਡੇ ਪਿੰਡ ਦੇ
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਬੋਲੇ ਸੋ ਨਿਹਾਲ।
ਆਪਣੇ ਚੈਨਲ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਸ ਨੇ ਪਿੰਡ ਮਹਿਲਾ ਤੋਂ ਲੈ ਕੇ ਪਿੰਡ ਕੌਹਰੀਆਂ ਤੱਕ ਬਹੁਜਨ ਸਮਾਜ ਪਾਰਟੀ ਦੀ ਅਗਵਾਈ, ਨਿਗਰਾਨੀ ਕੀਤੀ ਔਰ ਵਰਕਰਾਂ ਦਾ ਬਹੁਤ ਜ਼ਿਆਦਾ ਹੌਸਲਾ ਵਧਾਇਆ। ਜਿਹੜੇ ਵਰਕਰਾਂ ਨੇ ਸਾਡੇ ਦਰਮਿਆਨ ਕੰਮ ਕੀਤਾ, ਜੱਸਾ ਸਿੰਘ ਜੀ ਕੜਿਆਲ, ਰਾਣਾ ਦਿੜ੍ਹਬਾ, ਰਾਮਪਾਲ ਸਿੰਘ ਜੀ ਥਾਣੇਦਾਰ ਮਹਿਲਾ ਚੌਂਕ ਔਰ ਸਤਿਗੁਰ ਸਿੰਘ ਕੌਹਰੀਆਂ, ਭੋਲਾ ਸਿੰਘ ਧਰਮਗੜ੍ਹ, ਬੰਤਾ ਸਿੰਘ ਕੈਂਪਰ, ਸਾਡੇ ਜਿਹੜੇ ਸੀਨੀਅਰ ਪਾਰਟੀ ਵੱਲੋਂ ਚੁਣੇ ਹੋਏ ਸੁਖਦੇਵ ਸਿੰਘ ਰੰਗਰੇਟਾ ਸਾਹਿਬ, ਨੌਜਵਾਨ ਤਬਕੇ ਦੇ ਵਿੱਚੋਂ ਲਖਵੀਰ ਸਿੰਘ, ਜਗਮੇਲ ਸਿੰਘ ਰੋਹੜਾ, ਸੁਖਦੇਵ ਸਿੰਘ ਮਿਸਤਰੀ ਸਾਹਿਬ, ਜਿਨ੍ਹਾਂ ਨੇ ਸਾਡੇ ਨਾਲ ਸਵੇਰ ਤੋਂ ਲੈ ਕੇ ਬਹੁਤ ਦਿਨਾਂ ਤੋਂ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ। ਕੌਹਰੀਆਂ ਦੀ ਜਿੰਨੀ ਵੀ ਟੀਮ ਹੈ, ਉਹ ਅਣਥੱਕ ਮਿਹਨਤ ਕਰ ਰਹੀ ਹੈ। ਆਪਣੇ 87 ਪਿੰਡਾਂ ਦੇ ਵਿੱਚ ਜੇ ਆਪਣੇ ਲੋਕ ਕੌਹਰੀਆਂ ਵਾਂਗੂ ਚੱਲ ਪੈਣ ਤਾਂ ਸਾਡੀ ਲੋਕ ਸਭਾ ਅਤੇ ਵਿਧਾਨ ਸਭਾ ਅਸੀਂ ਜੇਤੂ ਹੋਵਾਂਗੇ। ਨੌਜਵਾਨ ਮੁੰਡੇ ਦੇ ਰਣਧੀਰ ਸਿੰਘ ਕੌਹਰੀਆਂ ਸਾਹਿਬ, ਜਿੰਨੀ ਇਹਨਾਂ ਦੀ ਟੀਮ ਹੈ, ਉਹ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਸਤਿਗੁਰੂ ਰਵਿਦਾਸ ਜੀ, ਵਾਲਮੀਕ ਜੀ, ਡਾਕਟਰ ਅੰਬੇਦਕਰ ਸਾਹਿਬ ਇਹਨਾਂ ਨੂੰ ਆਸ਼ੀਰਵਾਦ ਇਸ ਤਰ੍ਹਾਂ ਹੀ ਦਿੰਦੇ ਰਹਿਣ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕੀ ਫਤਿਹ।